ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਾਹਿਬਾਨ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਜੂਮਾ ਸਾਹਿਬ ਤੇ ਨਾਲ ਰਾਮਪੁਰਾ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ, ਬਹੁਤ ਬਹੁਤ ਧੰਨਵਾਦ ਸਾਰਿਆਂ
ਭਾਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਸਰਦਾਰ ਪ੍ਰਭਜੀਤ ਸਿੰਘ ਜੀ ਔਲਖ, ਜਗਤਾਰ ਗੋਲੂ ਪਹਿਲਵਾਨ ਦੇ ਬ੍ਰਦਰ ਨੇ, ਉਹ ਵੀ ਮੰਚ ਤੇ ਸ਼ਮੂਲੀਅਤ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਹਰਜੀਤ ਸਿੰਘ ਜੀ USA, ਤਹਿਸੀਲਦਾਰ ਹਰਨੇਕ ਸਿੰਘ ਜੀ ਪਟਿਆਲਾ, ਬਾਈ ਅਮਰੀਕ ਸਿੰਘ ਜੀ ਰੋੜੇਵਾਲ। ਇਸ ਪਰਿਵਾਰ ਵੱਲੋਂ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਫੋਰਡ ਟਰੈਕਟਰ ਇਨਾਮ ਦੇ ਦਿੱਤਾ ਜਾਣਾ ਹੈ। ਦਰਸ਼ਕ ਵੀਰੋ, ਇੱਕ ਵਾਰ ਦਾਨੀ ਪਰਿਵਾਰ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਸਾਰੇ ਵੀਰਾਂ ਨੂੰ ਬੇਨਤੀ ਹੈ, ਇਹ ਵਿਰਲੇ ਵਿਰਲੇ ਦੰਗਲਾਂ ਦੇ ਵਿੱਚ ਐਡੇ ਐਡੇ ਇਨਾਮ ਦਿੱਤੇ ਜਾਂਦੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਹਰਜੀਤ ਸਿੰਘ ਜੀ USA, ਤਹਿਸੀਲਦਾਰ ਹਰਨੇਕ ਸਿੰਘ ਜੀ ਪਟਿਆਲਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚੀਮਾ ਮੰਡੀ ਬਾਬਾ ਆਤਰ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਕੁਸ਼ਤੀ ਮੁਕਾਬਲੇ ਨੇ ਜਿਹੜੇ ਹੋ ਰਹੇ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਜ਼ੀਰੋ ਗਰਾਊਂਡ ਰਿਪੋਰਟ। ਕਰ ਦਿਓ ਵੀਡੀਓ ਸ਼ੇਅਰ, ਕਮੈਂਟ ਲਾਈਕ ਤੇ ਜਰੂਰ ਕਰਿਓ, ਵੀਡੀਓ ਸ਼ੇਅਰ ਜਰੂਰ ਕਰ ਦਿਓ। ਤੁਹਾਨੂੰ ਪਹਿਲਵਾਨਾਂ ਦੀ, ਇਰਾਨ ਤੋਂ ਪਹਿਲਵਾਨ ਆਏ ਹੋਏ ਨੇ, ਇਰਾਨ ਦੇਸ਼ ਤੋਂ ਪਹਿਲਵਾਨ ਆਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੰਗਰੇਜ਼ ਪਹਿਲਵਾਨ ਆਏ ਹੋਏ ਨੇ, ਅੰਗਰੇਜ਼, ਉਹ ਵੀ ਤੁਹਾਨੂੰ ਦਿਖਾਵਾਂਗੇ ਖੋਜ ਖਬਰ ਦੇ ਉੱਤੇ। ਚਲਦੇ ਚਲਦੇ ਵੀਡੀਓ ਸ਼ੇਅਰ ਕਰੀ ਜਾਇਓ। ਰੰਗ ਬੰਨ੍ਹਾਂਗੇ ਸ਼ਾਮ ਤੱਕ ਇੱਥੇ। ਵੱਧ ਤੋਂ ਵੱਧ ਜੇ ਕੋਈ ਲਵੇ ਨੇ ਪਹੁੰਚ ਵੀ ਸਕਦੇ ਹੋ। ਹਜੇ ਲਗਭਗ 2-3 ਘੰਟੇ ਕੁਸ਼ਤੀ ਦੰਗਲ ਹੋਣਾ ਇੱਥੇ।
ਬਹੁਤ ਵਧੀਆ ਲਿਖਦੇ ਨੇ, ਕਹਿੰਦਾ ਬੁਰੇ ਕੰਮ ਦਾ ਹੁੰਦਾ ਬੁਰਾ ਨਤੀਜਾ, ਕਦੇ ਭੁੱਲ ਕੇ ਵੀ ਮਾੜੇ ਰਾਹ ਜਾਈਏ ਨਾ। ਕਾਲਾ ਕਹਿੰਦਾ ਹੱਕ ਸੱਚ ਦੀ ਖਾਈਏ ਰੋਟੀ, ਕਦੇ ਵੀ ਭੁੱਲ ਕੇ ਕਿਸੇ ਦਾ ਬੁਰਾ ਚਾਹੀਏ ਨਾ, ਕਦੇ ਵੀ ਭੁੱਲ ਕੇ ਕਿਸੇ ਦਾ ਬੁਰਾ ਚਾਹੀਏ ਨਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਗੌਤਮ ਪਹਿਲਵਾਨ ਜੀ ਸੰਗਰੂਰ, ਨਿਤਿਨ ਪਹਿਲਵਾਨ ਪਟਿਆਲਾ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ।
ਵਾਹ ਜੀ ਵਾਹ। ਤੇ ਇਧਰੋਂ ਇੱਕ ਹੋਰ ਹੋਣੀ ਹੈ ਕੁਸ਼ਤੀ ਜਿਹੜੀ ਉਹ ਸਾਡੀ ਕੌਮ ਦੇ ਮਹਾਨ ਸ਼ਹੀਦ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਯਾਦ ਦੇ ਵਿੱਚ ਇੱਕ ਕੁਸ਼ਤੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਇਹਨਾਂ ਦੀ ਸਮੁੱਚੀ ਜਥੇਬੰਦੀ ਦੇ ਵੱਲੋਂ ਹੋਣੀ ਹੈ। ਦੋ ਸਰਦਾਰਾਂ ਦੀ ਕੁਸ਼ਤੀ ਹੋਵੇਗੀ, ਸਿੱਖ ਸਰਦਾਰ ਪਹਿਲਵਾਨਾਂ ਦੀ ਕੁਸ਼ਤੀ ਜਿਹੜੀ ਵਿਸ਼ੇਸ਼ ਤੌਰ ਤੇ ਕਰਵਾਈ ਜਾਣੀ ਹੈ। ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਯਾਦ ਦੇ ਵਿੱਚ ਝੰਡੀ ਵਾਲੀ ਕੁਸ਼ਤੀ ਹੋਵੇਗੀ। ਬੋਲੇ ਸੋ ਨਿਹਾਲ।
ਭਾਈ ਨਿਤਿਨ ਪਹਿਲਵਾਨ ਪਟਿਆਲਾ।
ਸ਼ਹੀਦ ਕਿਸੇ ਵੀ ਕੌਮ ਦਾ ਸਰਮਾਇਆ ਹੁੰਦੇ ਨੇ, ਉਹਨਾਂ ਨੂੰ ਯਾਦ ਰੱਖਣਾ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣਾ ਤੇ ਕਹਿੰਦੇ ਫਿਰ ਉਹਨਾਂ ਦੇ ਜਿਹੜੇ ਆਉਣ ਵਾਲਾ ਵੰਸ਼ ਕਹਿ ਲਈਏ, ਇਹ ਪਰਿਵਾਰ ਹੁੰਦੇ ਨੇ, ਕੌਮ ਹੁੰਦੀ ਹੈ, ਉਹਨਾਂ ਦਾ ਹੱਕ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਬਰਕਰਾਰ ਰੱਖੀਏ ਤੇ ਉਹਨਾਂ ਦੀ ਯਾਦ ਨੂੰ ਜਿਹੜਾ ਉਹ ਤਰੋਤਾਜ਼ਾ ਰੱਖੀਏ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਜਿਨ੍ਹਾਂ ਨੇ ਕੁਸ਼ਤੀ ਅਖਾੜੇ ਦੇ ਲਈ ਖੁੱਲ੍ਹੇ ਜੱਫੇ ਬਖਸ਼ੇ ਹਮੇਸ਼ਾ।
ਭਾਈ ਹਰਸ਼
ਬਹੁਤ ਬਹੁਤ ਧੰਨਵਾਦ ਜੀ।
ਭਾਈ ਹਰਸ਼ ਪਹਿਲਵਾਨ ਦੰਗੇੜਾ, ਮੱਖਣ ਪਹਿਲਵਾਨ ਗਗਰਾਲਾ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਹਰਸ਼ ਪਹਿਲਵਾਨ ਦੰਗੇੜਾ, ਮੱਖਣ ਪਹਿਲਵਾਨ ਜੀ ਕਕਰਾਲਾ, ਇਹ ਪਹਿਲਵਾਨ ਤਿਆਰ ਰਹੋ। ਇਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਧਰ ਸੰਮੂ ਪਹਿਲਵਾਨ ਜੀ ਚੀਮਾ ਡੇਂਜਰ ਪੋਜੀਸ਼ਨ ਦੇ ਵਿੱਚ ਕੁਸ਼ਤੀ। ਉਹ ਬੱਲੇ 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 ਬੱਲੇ, ਆ ਕੌਣ ਹੈ? ਆ ਸੰਮੂ ਆ ਚੀਮੇ ਦੀ ਧਰਤੀ ਦਾ, ਆਪਣੀ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ। ਆਓ ਜੀ, ਹਰਸ਼ ਪਹਿਲਵਾਨ ਦੰਗੇੜਾ ਤੇ ਮੱਖਣ ਪਹਿਲਵਾਨ ਕਕਰਾਲਾ।
ਵਾਹ ਜੀ ਵਾਹ, ਇਧਰੋਂ ਗੁਰਦੀਪ ਸਿੰਘ, ਉਹਨਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾ ਰਿਹਾ। ਮੈਂ ਬੇਨਤੀ ਕਰਾਂਗਾ ਸਾਡੇ ਕਾਕਾ ਧਾਲੀਵਾਲ ਜੀ, ਬਾਬਾ ਭੋਲਾ ਗਿਰ ਸਪੋਰਟਸ ਕਲੱਬ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਸਾਡੇ ਬਾਈ ਗੁਰਦੀਪ ਸਿੰਘ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਹਰਸ਼। ਮੱਖਣ ਕਕਰਾਲਾ।
ਵੱਡੇ ਰੋਲ ਨੇ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਲਈ। ਬਹੁਤ ਬਹੁਤ ਧੰਨਵਾਦ ਜੀ ਕਾਕਾ ਧਾਲੀਵਾਲ ਜੀ, ਜੋ ਕਿ ਗੁਰਦੀਪ ਸਿੰਘ ਜੀ ਦਾ ਸਨਮਾਨ ਕਰ ਰਹੇ ਨੇ। ਸਾਡੇ ਦੀਪਕ ਜੀ, ਹਰ ਸਾਲ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਕੁਝ ਵੱਖਰਾ ਹੋਣ ਜਾ ਰਿਹਾ ਹੈ। ਨਾਨਕਸਰ ਚੀਮਾ ਦੀ, ਜ਼ਿਲ੍ਹਾ ਸੰਗਰੂਰ ਦੀ ਧਰਤੀ।
ਮੱਖਣ ਆ
ਨਾਨਕਸਰ ਚੀਮਾ ਜੀ।
ਮੱਖਣ ਪਹਿਲਵਾਨ ਕਕਰਾਲਾ ਤੇ ਹਰਸ਼ ਪਹਿਲਵਾਨ ਦੰਗੇੜਾ। ਆਓ ਜੀ, ਹਰਸ਼ ਪਹਿਲਵਾਨ ਦੰਗੇੜਾ ਤੇ ਮੱਖਣ ਪਹਿਲਵਾਨ ਕਕਰਾਲਾ।
ਹਾਂਜੀ।
ਭਾਈ ਜੋਬਨ ਪਹਿਲਵਾਨ ਧੂਰੀ, ਦਿਲਦਾਰ ਪਹਿਲਵਾਨ ਲੌਂਗੋਵਾਲ, ਇਹ ਪਹਿਲਵਾਨ ਵੀ ਤਿਆਰ ਰਹੋ ਜਿਓ ਅਗਲੀ ਕੁਸ਼ਤੀ ਲਈ। ਮੱਖਣ ਆ ਜਾ, ਪਰਚੀ ਲੈ ਜਾ ਮੱਖਣ।
ਵਾਹ ਜੀ ਵਾਹ। ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚ ਲੀਲੂ ਸੁਨਾਮ ਜੀ ਬੜਾ ਪਿਆਰ ਬਖਸ਼ਦੇ ਨੇ ਤੇ ਉਹਨਾਂ ਦੇ ਬਿਲਕੁਲ ਨੇੜੇ ਬੈਠੇ ਨੇ ਸਨੀ ਐਮਸੀ ਸਾਹਿਬ ਜੀ। ਹੱਥ ਖੜਾ ਕਰੋ ਜੀ। ਧੰਨਵਾਦ ਜੀ, ਲੰਮੇ ਸਮੇਂ ਤੋਂ ਸਾਡੇ ਨਾਲ ਜੁੜੇ ਨੇ ਸਨੀ ਐਮਸੀ ਸਾਹਿਬ ਜੀ ਸੁਨਾਮ ਵਾਲੇ, ਲੰਬੇ ਸਮੇਂ ਤੋਂ ਕੁਸ਼ਤੀ ਦੰਗਲ ਦੇ ਵਿੱਚ ਸੇਵਾ ਕਰਦੇ ਨੇ, ਉਚੇਚੇ ਤੌਰ ਤੇ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੀਪਾ ਪਹਿਲਵਾਨ ਜੀ ਸੁਨਾਮ ਤੇ ਮਨਜੀਤ ਪਹਿਲਵਾਨ ਜੀ, ਪੱਪੀ ਐਮਸੀ ਸਾਹਿਬ ਜੀ, ਪ੍ਰਮੋਦ ਬੋਦਾ ਜੀ, ਸਾਡੇ ਰਾਜੂ ਸੁਨਾਮ ਜੀ, ਪ੍ਰਵਿੰਦਰ ਡਾਕਟਰ ਸਾਹਿਬ ਜੀ, ਰੁਪਿੰਦਰ ਕੈਨੇਡਾ, ਧਰਮੀ ਕੈਨੇਡਾ, ਕਰਮ USA, ਸੱਤੀ ਸੇਰੋਂ, ਗੌਰਵ ਚੱਠਾ ਜੀ, ਸਰਪੰਚ ਸਿੰਘਪੁਰਾ, ਜੁਝਾਰ ਚੱਠਾ ਜੀ, ਸਿੰਦਾ ਠੇਕੇਦਾਰ ਸਾਹਿਬ ਜੀ, ਲਾਲੀ ਜਰਮਨ, ਹਰਿੰਦਰ ਬੁੱਗੀ ਜਰਮਨ, ਹੈਪੀ ਗੁਜਰਾਤ। ਇਹਨਾਂ ਵੀਰਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਜਗਤਾਰ ਗੋਲੂ ਪਹਿਲਵਾਨ ਲੰਬੇ ਸਮੇਂ ਤੋਂ ਜੁੜੇ ਨੇ, ਵੱਡਾ ਯੋਗਦਾਨ ਪਾਉਂਦੇ ਨੇ। ਤਹਿ ਦਿਲੋਂ ਧੰਨਵਾਦ ਕਰਦਾ ਸਨੀ ਐਮਸੀ ਸਾਹਿਬ ਜੀ ਸੁਨਾਮ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਈ ਵਾਲੇ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਸੇਰਾ ਪਹਿਲਵਾਨ ਜੀ ਬਾਬਾ ਫਲਾਈ।
ਇਸ ਤੋਂ ਬਾਅਦ ਇਰਾਨ ਦੇਸ਼ ਤੋਂ ਤੇ ਅੰਗਰੇਜ਼ ਪਹਿਲਵਾਨ ਨੇ ਜਿਹੜੇ ਵੱਡੀ ਪੱਧਰ ਤੇ ਉਹ ਵੀ ਪਹੁੰਚਣਗੇ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਵੱਡੀਆਂ ਟਰੋਫੀਆਂ, ਵੱਡੀਆਂ ਗੁਰਜਾਂ ਤੇ ਫੋਰਡ ਟਰੈਕਟਰ ਇਨਾਮ ਦੇ ਵਿੱਚ ਦਿੱਤਾ ਜਾਣਾ ਹੈ। ਤੁਹਾਨੂੰ ਦਿਖਾਉਣੇ ਆ, ਫੋਰਡ ਟਰੈਕਟਰ ਵੀ ਦਿਖਾਉਣੇ ਆ ਤੁਹਾਨੂੰ। ਤੇ ਸਾਹਮਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਬੈਠੇ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਵਾਹ ਜੀ ਵਾਹ।
ਤੇ ਇੱਧਰ ਫੋਰਡ ਟਰੈਕਟਰ ਖੜਾ ਦਿਖਾਉਂਦੇ ਆ ਤੁਹਾਨੂੰ ਜੀ। ਤੇ ਫੋਰਡ ਟਰੈਕਟਰ ਜਿਹੜਾ ਇਨਾਮ ਦੇ ਵਿੱਚ ਦਿੱਤੇ ਦੇਣਾ ਹੈ।
ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਗਤਾਰ ਗੋਲੂ ਪਹਿਲਵਾਨ ਨਾਲ ਬੜਾ ਪਿਆਰ ਹੈ।
ਆਹ ਫੋਰਡ ਟਰੈਕਟਰ ਜਿਹੜਾ ਇਨਾਮ ਦੇ ਵਿੱਚ ਪਹਿਲਾ ਇਨਾਮ ਹੈ ਜਿਹੜਾ ਦਿੱਤਾ ਜਾਣਾ ਹੈ, ਦੇਖ ਸਕਦੇ ਹੋ ਤਸਵੀਰਾਂ।
ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਉਹ ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਧਰਮ ਦੇ ਕੰਮਾਂ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇੱਕ ਵਾਰ ਮਾਨ ਸਾਹਿਬ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ, ਬੜਾ ਪਿਆਰ ਹੈ, ਬੜੀ ਖੁਸ਼ੀ ਹੋਈ ਹੈ। ਸਾਡੇ ਨਗਰ ਵੀ ਢੋਗਲ ਖੇੜੀ ਵਿਖੇ ਜਦੋਂ ਗਏ, ਸਾਨੂੰ ਸਾਰੇ ਭਲਵਾਨਾਂ ਨੂੰ ਸਟੇਜ ਤੇ ਚੜ੍ਹਾ ਲਿਆ, ਸਾਡੇ ਡੌਲੇ ਇਸ ਤਰ੍ਹਾਂ ਕਰਵਾ ਕੇ ਫੋਟੋ ਖਿਚਾਈ। ਅੱਜ ਵੀ ਸਾਡੇ ਕੋਲ ਫੋਟੋ ਸਾਂਭੀ ਹੋਈ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਜੀ ਆਪਣੀ ਸਮੁੱਚੀ ਟੀਮ ਨਾਲ ਇੱਥੇ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਜੀ ਵਾਹ। ਇੱਕ ਢੋਗਲ ਸਾਹਿਬ, ਇਸ ਤੋਂ ਪਹਿਲਾਂ ਨਮੋਲ ਕਬੱਡੀ ਟੂਰਨਾਮੈਂਟ ਚੱਲ ਰਿਹਾ, ਉੱਥੇ ਵੀ ਖਿਡਾਰੀਆਂ ਦੇ ਡੌਲੇ ਨੰਗੇ ਕਰਵਾ ਕੇ ਤੇ ਫਿਰ ਫੋਟੋ ਕਰਵਾਈ ਖਿਡਾਰੀਆਂ ਦੇ ਨਾਲ। ਇਹ ਵੀ ਵੱਡਾ ਪਿਆਰ ਹੈ, ਵੱਡਾ ਆਸ਼ੀਰਵਾਦ ਹੈ ਵੱਖਰੇ ਤਰ੍ਹਾਂ ਦਾ। ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਕਹਿੰਦੇ ਨਾਨਕਸਰ ਚੀਮਾ ਦੀ ਧਰਤੀ ਤੇ ਦਿੱਤੇ ਜਾਣ ਵਾਲਾ ਫੋਰਡ ਹੈ। ਇਹ ਤੇ ਹੁਣ ਟਾਈਮ ਦੱਸੂ ਕਿ ਇੰਡੀਆ 'ਚ ਹੀ ਰਹਿਣਾ, ਭਾਰਤ 'ਚ ਹੀ ਰਹਿਣਾ ਹੈ ਜਾਂ ਫਿਰ ਈਰਾਨ ਦੇ ਵਿੱਚ ਜਾਣਾ ਹੈ, ਇਹ ਤੇ ਫਿਰ ਸਮਾਂ ਦੱਸੂਗਾ, ਕਿਉਂਕਿ ਗੱਲ ਸਮੇਂ ਦੇ ਜਿੰਦਰੇ ਅੰਦਰ ਹੈ।
ਬਾਈ ਜੋਬਨ ਪਹਿਲਵਾਨ ਧੂਰੀ, ਦਿਲਦਾਰ ਪਹਿਲਵਾਨ ਲੌਂਗੋਵਾਲ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਉਸ ਤੋਂ ਅਗਲੀ ਕੁਸ਼ਤੀ ਰਾਹੁਲ ਪਹਿਲਵਾਨ ਧੂਰੀ, ਗੁਰਪ੍ਰੀਤ ਪਹਿਲਵਾਨ ਰਮਦਿੱਤਾ, ਇਹ ਪਹਿਲਵਾਨ ਵੀ ਤਿਆਰ ਰਹੋ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਉਧਰ ਗੌਤਮ ਪਹਿਲਵਾਨ ਤੇ ਨਿਤਿਨ ਪਹਿਲਵਾਨ ਦੀ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਕਹਿੰਦਾ ਉਸ ਮੱਲ ਦੀ ਪਿੜ 'ਚ ਹੋਵੇ ਬਰਕਤ, ਜਿਹੜਾ ਮਿਹਨਤ ਦੇ ਜ਼ੋਰਾਂ ਵਿੱਚ ਲੀਨ ਹੋਵੇ, ਉਹੀ ਤਾਂ ਮੈਦਾਨ ਵਿੱਚ ਮਾਰ ਸਕਦਾ। ਆਪਣੀ ਕਲਾ ਤੇ ਜਿਹਨੂੰ ਯਕੀਨ ਹੋਵੇ, ਆਪਣੀ ਕਲਾ ਤੇ ਜਿਹਨੂੰ।
ਲਓ ਜੀ ਦਰਸ਼ਕ ਵੀਰੋ, ਸਾਡੇ ਵਿੱਚ ਬਹੁਤ ਵੱਡੀ ਮਹਾਨ ਸ਼ਖਸੀਅਤ ਪਹੁੰਚ ਚੁੱਕੀ ਹੈ, ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਵਾਲੇ ਮਹਾਂਪੁਰਸ਼, ਫਲਾਹੀ ਵਾਲੇ ਪੀਰ ਪਾਤਸ਼ਾਹ ਦੀ ਅਪਾਰ ਕਿਰਪਾ ਦਾ ਸਦਕਾ, ਜੋ ਕਿ ਫਲਾਹੀ ਸਾਹਿਬ ਦੇ ਸ਼ੇਰਗੜ੍ਹ ਦੇ ਵਿੱਚ ਗੱਦੀ ਨਸ਼ੀਨ ਨੇ, ਬਹੁਤ ਵੱਡਾ kushti dangal ਕਰਵਾਉਂਦੇ ਨੇ, ਜਿਨ੍ਹਾਂ ਦਾ ਪੱਠਾ ਤਾਲਬ ਪਹਿਲਵਾਨ ਝੰਡੀ ਤੇ ਕੁਸ਼ਤੀ ਲੜਨ ਜਾ ਰਿਹਾ ਹੈ ਤੇ ਉਹਨਾਂ ਦੇ ਨਾਲ ਸ਼ੇਰਾ ਪਹਿਲਵਾਨ ਜੀ ਵੀ ਪਹੁੰਚੇ ਨੇ ਤੇ ਪ੍ਰਵਿੰਦਰ ਪਹਿਲਵਾਨ ਜੀ ਪਹੁੰਚੇ ਨੇ, ਸਾਬੂ ਪਹਿਲਵਾਨ ਜੀ ਪਹੁੰਚੇ ਨੇ। ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਵਾਲੇ ਮਹਾਂਪੁਰਸ਼ਾਂ ਦੇ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਗਤਾਰ ਗੋਲੂ ਪਹਿਲਵਾਨ ਜੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਲਖ ਪਰਿਵਾਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਜਗਰੂਪ ਸਿੰਘ ਜੀ ਔਲਖ, ਜੋ ਕਿ ਜਗਤਾਰ ਗੋਲੂ ਪਹਿਲਵਾਨ ਦੇ ਪਿਤਾ ਜੀ ਨੇ, ਉਹਨਾਂ ਵੱਲੋਂ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਭਾਈ ਹਰਮੀਤ ਸਿੰਘ ਜੀ ਪੋਲੈਂਡ, ਜੋ ਕਿ ਜਗਤਾਰ ਗੋਲੂ ਪਹਿਲਵਾਨ ਦੇ ਬ੍ਰਦਰ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਸੇਵਾ ਨਿਭਾ ਰਹੇ ਨੇ ਬਾਈ ਹਰਮੀਤ ਸਿੰਘ ਜੀ ਪੋਲੈਂਡ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਈ ਦਰਸ਼ਕ ਵੀਰੋ, ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਇੱਕ ਵਾਰੀ ਮਹਾਂਪੁਰਸ਼ਾਂ ਦੇ ਨਾਂ ਤੇ ਆਪਾਂ ਨੇ ਜੈਕਾਰਾ ਗਜਾਉਣਾ ਹੈ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਇੱਕ ਬੇਨਤੀ ਕਰਾਂਗੇ।
ਇਹ ਸਾਰੇ ਪੁਰਾਣੇ, ਜੇ ਕਹਿ ਦਈਏ, ਪੁਰਾਣੇ ਪਹਿਲਵਾਨ ਨੇ ਸਾਰੇ। ਨਵੇਂ ਵੀ ਆਏ ਨੇ, ਪੁਰਾਣੇ ਵੀ ਆਏ ਨੇ। ਉੱਚੋ ਚੋਟੀ ਦੇ ਪਹਿਲਵਾਨ ਦਿਖਾਵਾਂਗੇ ਤੁਹਾਨੂੰ। 7-7 ਮਣ ਦੇ ਪਹਿਲਵਾਨ ਉਰੇ ਵੱਡੀ ਪੱਧਰ ਦੇ ਉੱਤੇ ਚੀਮਾ ਸਾਹਿਬ, ਚੀਮਾ ਮੰਡੀ ਵਿਖੇ ਬਾਬਾ ਅਤਰ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਸੈਂਕੜੇ ਪਹਿਲਵਾਨ ਆਏ ਨੇ। ਤੁਹਾਨੂੰ ਵੱਡੀਆਂ ਕੁਸ਼ਤੀਆਂ ਨੇ ਜਿਹੜੀਆਂ ਉਹ ਦਿਖਾਵਾਂਗੇ।
ਗੁਰਦੇਵ ਸਿੰਘ ਜੀ ਕਾਉਂਕੇ ਯਾਦਗਾਰੀ ਕੁਸ਼ਤੀ ਹੋਣੀ ਹੈ ਜੋ ਦੋ ਸਰਦਾਰ ਪਹਿਲਵਾਨਾਂ ਦੀ, ਉਹਦੀ ਵੀ ਜਲਦੀ ਸ਼ੁਰੂਆਤ ਕਰਵਾਈ ਜਾਵੇ। ਲੈ ਵੀ ਦਰਸ਼ਕ ਵੀਰੋ, ਜਿੱਥੋਂ ਤੱਕ ਆਵਾਜ਼ ਆਉਂਦੀ ਹੈ ਤਾਂ ਪਹੁੰਚ ਜਾਓ। ਅੱਜ ਕੁਸ਼ਤੀ ਦੇ ਇਤਿਹਾਸ ਦੇ ਵਿੱਚ ਨਾਨਕਸਰ ਚੀਮਾ ਦੀ ਧਰਤੀ, ਜ਼ਿਲ੍ਹਾ ਸੰਗਰੂਰ ਦੀ ਧਰਤੀ ਤੇ ਵੱਡੇ ਇਤਿਹਾਸ ਜਿਹੜੇ ਰਚੇ ਜਾਣੇ ਨੇ। ਇਹ ਟਰੈਕਟਰ ਫੋਰਡ ਸ਼ੁਕਦਾ ਈਰਾਨ ਨੂੰ ਜਾਂਦਾ ਹੈ ਜਾਂ ਫਿਰ ਉਹ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹੀ ਗੇੜੇ ਦਿੰਦਾ ਹੈ। ਇਹ ਗੱਲਾਂ ਕਹਿੰਦੇ ਸਮੇਂ ਦੀ ਪਟਾਰੀ ਵਿੱਚ ਬੰਦ ਨੇ, ਇਹ ਤੇ ਸਮੇਂ ਦੀ ਪਟਾਰੀ ਵਿੱਚ ਬੰਦ ਨੇ।
ਉਧਰ ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਵਾਲੇ ਮਹਾਂਪੁਰਸ਼ ਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੇ ਨੇ, ਖਾੜੇ ਨੂੰ ਨਤਮਸਤਕ ਹੋ ਰਹੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਮੋਦਨ ਸਿੰਘ ਜੀ ਧਾਲੀਵਾਲ ਆਸਟ੍ਰੇਲੀਆ ਵਾਲੇ, ਬਾਈ ਜਗਦੀਪ ਸਿੰਘ ਜੀ ਡਾਂਗੀਆਂ, ਸ਼ਰੈਣ ਸਿੰਘ ਜੀ ਡਾਂਗੀਆਂ, ਬਾਈ ਲਛਮਣ ਸਿੰਘ ਜੀ ਡਾਂਗੀਆਂ। ਜਗਤਾਰ ਗੋਲੂ ਪਹਿਲਵਾਨਾਂ ਭਰਾਵਾਂ ਵਾਲਾ ਪਿਆਰ ਹੈ, ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬਾਈ ਜੋਬਨ ਪਹਿਲਵਾਨ ਧੂਰੀ ਤੇ ਦਿਲਦਾਰ ਪਹਿਲਵਾਨ ਲੌਂਗੋਵਾਲ। ਬਾਈ ਦਿਲਦਾਰ ਪਹਿਲਵਾਨ ਲੌਂਗੋਵਾਲ। ਲਓ ਜੀ।
ਵਾਹ ਜੀ ਵਾਹ, ਇੱਧਰੋਂ ਸਾਡੇ ਸਨੀ ਐਮਸੀ
ਬਾਈ ਰਾਹੁਲ ਪਹਿਲਵਾਨ ਧੂਰੀ ਤੇ ਗੁਰਪ੍ਰੀਤ ਪਹਿਲਵਾਨ ਰਮਦਿੱਤਾ। ਆਓ, ਇਹ ਵੀ ਪਹਿਲਵਾਨ ਅਖਾੜੇ 'ਚ ਪਹੁੰਚੋ।
ਸਾਡੇ
ਰਾਹੁਲ ਪਹਿਲਵਾਨ ਧੂਰੀ, ਗੁਰਪ੍ਰੀਤ ਪਹਿਲਵਾਨ ਰਮਦਿੱਤਾ।
ਸਨੀ ਐਮਸੀ ਜੀ ਸੁਨਾਮ ਪਹੁੰਚੇ ਆ। ਉੱਥੇ ਸਾਡੇ ਨਾਨਕਸਰ ਚੀਮਾ ਕੁਸ਼ਤੀ ਅਖਾੜਾ ਦੇ ਪ੍ਰਧਾਨ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਲਾਲ ਸਿੰਘ ਜੀ ਭਾਊ USA, ਉਹ ਵੀ ਸਾਡੇ ਦਰਮਿਆਨ ਚੰਦ ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਆ। ਤੇ ਉੱਥੇ ਮਾਂ ਖੇਡ ਕਬੱਡੀ ਦੇ ਪ੍ਰਸਿੱਧ ਖਿਡਾਰੀ, ਦੁਨੀਆ ਮਾਣ ਕਰਦੀ ਹੈ, ਦੁਨੀਆ ਸਤਿਕਾਰ ਕਰਦੀ ਹੈ, ਜਲਾਲਪੁਰ ਦਾ ਪਾਲਾ ਵੀ ਵਿਸ਼ੇਸ਼ ਤੌਰ ਤੇ ਥੋੜੇ ਸਮੇਂ ਦੇ ਵਿੱਚ ਪੁੱਜੇਗਾ, ਇਸ ਕੁਸ਼ਤੀ ਅਖਾੜੇ ਦੀ ਸ਼ਾਨ ਬਣੇਗਾ। ਅਸੀਂ ਦਿਲੋਂ ਸਤਿਕਾਰ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਜਗਤਾਰ ਗੋਲੂ ਬਾਈ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ, ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਉੱਥੇ ਸਾਡੇ ਹਰਜੀਤ ਸਿੰਘ ਜੀ USA, ਤਹਿਸੀਲਦਾਰ ਅਰਨੇਕ ਸਿੰਘ ਜੀ ਪਟਿਆਲਾ, ਜਿਨ੍ਹਾਂ ਵੱਲੋਂ ਕੁਸ਼ਤੀ ਵਾਲੀ, ਝੰਡੀ ਵਾਲੀ ਕੁਸ਼ਤੀ ਦਾ ਜਿਹੜਾ ਫੋਰਡ ਟਰੈਕਟਰ 3600 ਦਿੱਤਾ ਜਾਣਾ ਹੈ।
ਬਾਈ ਹੱਥ ਖੜੇ ਕਰੋ, ਗੁਰਪ੍ਰੀਤ
ਉੱਥੇ ਗੁਰਲਾਲ ਭਾਊ USA, ਸੰਤ ਬਾਬਾ ਅਤਰ ਸਿੰਘ ਜੀ ਕੁਸ਼ਤੀ ਅਖਾੜਾ ਦੇ ਪ੍ਰਧਾਨ USA ਵਾਲੇ ਗੁਰਲਾਲ ਸਿੰਘ ਜੀ ਭਾਊ ਪਹੁੰਚ ਰਹੇ ਆ, ਜਿਨ੍ਹਾਂ ਵੱਲੋਂ 1 ਲੱਖ ਰੁਪਏ ਦੇ ਵੱਡੇ ਯੋਗਦਾਨ ਨੇ। ਰਾਜਾ ਸਕਾਟਲੈਂਡ ਜੀ, ਜਿਨ੍ਹਾਂ ਵੱਲੋਂ 1 ਲੱਖ, ਉੱਥੇ ਸਰਦਾਰ ਅਮਰੀਕ ਸਿੰਘ ਜੀ ਰੋੜੇ ਵਾਲਾ USA ਵਾਲੇ, ਉਹਨਾਂ ਵੱਲੋਂ ਵੀ 1 ਲੱਖ ਦੇ ਵੱਡੇ ਯੋਗਦਾਨ। ਸੁੱਖਾ ਆਸਟ੍ਰੇਲੀਆ ਜੀ 71,000, ਜਗਜੀਤ ਸਿੰਘ ਜੀ, ਜਗਜੀਤ ਬੋਰਿੰਗ ਇੰਡਸਟਰੀ 51,000, ਉੱਥੇ ਗੁਰਦੁਆਰਾ ਜਨਮ ਸਥਾਨ ਕਲਗੀਧਰ ਟਰਸਟ ਬੜੂ ਸਾਹਿਬ, ਉਹਨਾਂ ਵੱਲੋਂ 41,000 ਰੁਪਇਆ। ਉੱਥੇ ਜਸਵੀਰ ਸਿੰਘ ਜੀ ਚੇਅਰਮੈਨ ਪੈਰਾਮਾਉਂਟ ਪਬਲਿਕ ਸਕੂਲ ਚੀਮਾ ਤੇ ਲਹਿਰਾ, ਉਹਨਾਂ ਦੇ ਵੱਲੋਂ ਵੀ ਬਹੁਤ ਸਾਰੇ ਯੋਗਦਾਨ। ਉੱਥੇ ਰਾਜੂ ਵਰਮਾ ਜੀ, ਉਹਨਾਂ ਦੇ ਵੱਲੋਂ ਵੀ ਵੱਡੇ ਯੋਗਦਾਨ। ਧਰਮਾ ਕੈਨੇਡਾ ਜੀ, ਉਹਨਾਂ ਦੇ ਵੱਲੋਂ ਵੀ ਵੱਡੇ ਯੋਗਦਾਨ ਨੇ। ਬਹੁਤ ਬਹੁਤ ਧੰਨਵਾਦ। ਲੈ ਵੀ ਮਿੱਤਰੋ, ਜਿੱਥੇ ਵੱਡੇ ਵੱਡੇ ਪਹਿਲਵਾਨ ਪਹੁੰਚਣਗੇ, ਉੱਥੇ ਕਬੱਡੀ ਦੇ ਵੱਡੇ ਵੱਡੇ ਖਿਡਾਰੀ ਵੀ ਪਹੁੰਚਣਗੇ। ਜਲਾਲਪੁਰ ਦਾ ਪਾਲਾ ਵੀ ਅੱਜ ਇਸ ਕੁਸ਼ਤੀ ਅਖਾੜੇ ਦੇ ਵਿੱਚ ਥੋੜੇ ਸਮੇਂ ਦੇ ਵਿੱਚ ਪਹੁੰਚੇਗਾ। ਉੱਥੇ ਗੁਰਲਾਲ ਭਾਊ USA ਵਾਲੇ ਜੋ ਕਿ ਪ੍ਰਧਾਨ ਨੇ, ਉਹ ਵੀ ਜਲਦੀ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ।
ਹਰਪ੍ਰੀਤ ਪਹਿਲਵਾਨ ਰਮਦਿੱਤਾ, ਜੱਸਾ ਪਹਿਲਵਾਨ ਪਟਿਆਲਾ, ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ। ਗੱਗੂ ਪਹਿਲਵਾਨ ਜੀ ਚੀਮਾ, ਬੱਬੂ ਪਹਿਲਵਾਨ ਲੌਂਗੋਵਾਲ, ਇਹ ਪਹਿਲਵਾਨ ਵੀ ਤਿਆਰ ਰਹੋ।
ਬਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਮਾਲਵੇ ਦੀ ਜਿੰਦ ਜਾਨ ਪਹਿਲਵਾਨ ਅਮਰੀਕ ਸਿੰਘ ਜੀ ਰੌਣੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਹਿਲਵਾਨੀ ਦੇ ਲੇਖੇ ਲਾਈ ਹੈ, ਉਹ ਵੀ ਆਪਣੇ ਅਖਾੜੇ ਦੇ ਪਹਿਲਵਾਨਾਂ ਨੂੰ ਲੈ ਕੇ ਇੱਥੇ ਪਹੁੰਚ ਚੁੱਕੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਡਾਕਟਰ ਅਮਰੀਕ ਸਿੰਘ ਜੀ ਰੌਣੀ ਵਾਲੇ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਬਿੱਲਾ ਪਹਿਲਵਾਨ ਜੀ ਹਿੰਮਤਗੜ੍ਹ ਛੰਨਾ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਕੁਲਵੰਤ ਪਹਿਲਵਾਨ ਜੀ ਯੋਧਾ, ਉਹ ਵੀ ਅਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਜੀ ਵਾਹ। ਉਧਰੋਂ ਸਾਡੇ ਸੰਤ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਕੁਸ਼ਤੀ ਅਖਾੜਾ ਚੀਮਾ ਦੇ ਪ੍ਰਧਾਨ ਗੁਰਲਾਲ ਭਾਊ USA, ਉਹ ਵੀ ਸਾਡੇ ਦਰਮਿਆਨ ਪੁੱਜਦੇ ਜਾ ਰਿਹਾ ਹੈ। ਵੱਡਾ ਪਿਆਰ ਹੈ ਸਾਡੇ ਵੱਡੇ ਵੀਰ ਜਗਤਾਰ ਸਿੰਘ ਜੀ ਗੋਲੂ ਭਲਵਾਨ ਦੇ ਨਾਲ, ਸੋਨੂ ਚੀਮਾ ਬਾਈ ਹੋਰਾਂ ਦੇ ਨਾਲ ਵੱਡਾ ਜਿਹੜਾ ਪਿਆਰ ਹੈ। ਹਰ ਸਾਲ ਕੁਸ਼ਤੀ ਦੰਗਲ ਦੇ ਉੱਤੇ ਵੱਡੇ ਯੋਗਦਾਨ ਹੁੰਦੇ ਆ। ਸਾਡੀ ਜ਼ਿੰਦਗੀ ਦੇ ਬੜੇ ਸਤਿਕਾਰਯੋਗ ਭਰਾ ਸਰਦਾਰ ਗੁਰਲਾਲ ਸਿੰਘ ਜੀ ਭਾਊ USA ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ, ਜਿਨ੍ਹਾਂ ਵੱਲੋਂ ਹਰ ਸਾਲ ਵੱਡਾ ਰੋਲ ਹੁੰਦਾ ਹੈ, ਵੱਡੇ ਯੋਗਦਾਨ ਹੁੰਦੇ ਨੇ। ਤੇ ਅੱਜ ਵੀ ਕਹਿੰਦੇ ਇਤਿਹਾਸ ਰਚਿਆ ਜਾਣਾ ਹੈ। ਤੇ 3600 ਫੋਰਡ ਸ਼ੂਕ ਦਾ ਕਿਹੜੇ ਪਾਸੇ ਜਾਊਗਾ? ਇਹ ਭਾਰਤ ਦੇ ਵਿੱਚ ਗੇੜੇ ਦੇਊਗਾ ਜਾਂ ਫਿਰ ਈਰਾਨ ਦੇ ਵਿੱਚ ਜਾਊਗਾ, ਇਹ ਤੇ ਟਾਈਮ ਨੇ ਦੱਸਣਾ ਹੈ। ਹਾਂਜੀ ਉਸਤਾਦ ਜੀ।
ਉਧਰ ਕਾਕਾ ਵੀਰ ਜੀ, ਮਹਾਂਪੁਰਸ਼ ਸੰਤ ਮੰਡਲੀ ਅਖਾੜੇ ਪਾਤਸ਼ਾਹ ਵਿੱਚ ਪਹੁੰਚ ਚੁੱਕੀ ਹੈ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀ ਇੱਕ ਵਾਰ ਮਹਾਂਪੁਰਸ਼ਾਂ ਦੀ ਆਮਦ ਤੇ ਜੈਕਾਰਾ ਲਗਾਈਏ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਈ ਹਰਪ੍ਰੀਤ ਪਹਿਲਵਾਨ ਰਮਦਿੱਤਾ ਤੇ ਜੱਸਾ ਪਹਿਲਵਾਨ ਪਟਿਆਲਾ, ਆਓ ਜੀ ਅਖਾੜੇ ਬਾਦਸ਼ਾਹ ਵਿੱਚ ਪਹੁੰਚੋ। ਆਓ ਜੀ, ਸੋਹੀ ਪਹਿਲਵਾਨ ਕੋਲ ਸੰਪਰਕ ਬਣਾਓ।
ਵਾਹ ਜੀ ਵਾਹ। ਉਧਰੋਂ ਜਿੱਥੇ ਗੁਰਲਾਲ ਭਾਊ USA, ਕਿਉਂਕਿ ਬਾਹਰਲੇ ਮੁਲਕ ਦੇ ਵਿੱਚ ਜਾ ਕੇ
ਹਰਪ੍ਰੀਤ।
ਸਾਡੇ ਕਾਕਾ ਵੀਰ ਜੀ।
ਹਰਪ੍ਰੀਤ ਪਹਿਲਵਾਨ ਰਮਦਿੱਤਾ ਤੇ ਜੱਸਾ ਪਹਿਲਵਾਨ ਪਟਿਆਲਾ।
ਠੀਕ ਹੈ ਜੀ।
ਹਰਪ੍ਰੀਤ, ਪਰਚੀ ਲੈ ਕੇ ਜਾਓ।
ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ
ਸੰਤ ਬਾਬਾ ਅਤਰ ਸਿੰਘ ਜੀ
ਜਨਮ ਸਥਾਨ ਤੋਂ ਸਾਡੇ ਕਾਕਾ ਵੀਰ ਜੀ ਪਹੁੰਚੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਹੀ ਪਿਆਰ ਹੈ, ਪਹਿਲਵਾਨਾਂ ਨੂੰ ਵੱਡਾ ਪਿਆਰ ਕਰਦੇ ਨੇ ਜਗਤਾਰ ਸਿੰਘ ਜੀ। ਗੋਲੂ ਦੇ ਲਈ ਵੱਡਾ ਆਸ਼ੀਰਵਾਦ, ਕੁਸ਼ਤੀ ਅਖਾੜੇ ਦੇ ਲਈ ਵੱਡਾ ਆਸ਼ੀਰਵਾਦ। ਕਾਕਾ ਵੀਰ ਜੀ ਪਹੁੰਚੇ ਉੱਥੇ। ਗੁਰਲਾਲ ਭਾਊ USA, ਪ੍ਰੀਤ ਸ਼ਾਦੀ ਹਰੀ, ਕੁਲਦੀਪ ਸਾਡਾ ਵੀਰ, ਗੁਰਜੰਟ ਵੀਰ ਹੋਰ ਵੀ ਪਹੁੰਚੇ ਹੋਏ ਆ। ਜਿੱਥੇ ਜਿਵੇਂ ਕਹਿੰਦੇ ਨੇ ਅੱਤ ਬੋਲ ਤੇ ਆਣ ਆਰਮੀ ਵਾਂਗੂ ਖੜਦੇ ਨੇ, ਯਾਰ ਭਰਾਵਾਂ ਵਰਗੇ ਹੱਥੀਂ ਛਾਵਾਂ ਕਰਦੇ ਨੇ। ਉੱਥੇ ਸਾਡੇ
ਬਾਈ ਗੱਗੂ ਪਹਿਲਵਾਨ ਚੀਮਾ, ਬੱਬੂ ਪਹਿਲਵਾਨ ਲੌਂਗੋਵਾਲ, ਇਹ ਪਹਿਲਵਾਨ ਵੀ ਤਿਆਰ ਰਹੋ। ਜੀਤਾ ਪਹਿਲਵਾਨ ਧੂਰੀ, ਰੌਸ਼ਨ ਪਹਿਲਵਾਨ ਜੀ ਕਕਰਾਲਾ, ਇਹ ਪਹਿਲਵਾਨ ਵੀ ਤਿਆਰ ਰਹੋ।
ਵਾਹ ਜੀ ਵਾਹ! ਗੁਰਦੁਆਰਾ ਜਨਮ ਸਥਾਨ ਕਲਗੀਧਰ ਟਰਸਟ ਬੜੂ ਸਾਹਿਬ, ਜਿਨ੍ਹਾਂ ਵੱਲੋਂ ਵੱਡੇ ਆਸ਼ੀਰਵਾਦ ਨੇ, ਵੱਡੇ ਯੋਗਦਾਨ ਨੇ, 41,000 ਰੁਪਏ ਦੇ। ਸਤਿਕਾਰਯੋਗ ਕਾਕਾ ਵੀਰ ਜੀ ਪੁੱਜੇ ਆ, ਅਸੀਂ ਦਿਲੋਂ ਸਤਿਕਾਰ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ। ਉੱਥੇ ਗੁਰਲਾਲ ਭਾਊ USA, ਵੱਡੇ ਯੋਗਦਾਨ ਨੇ, ਜੋ ਕਿ ਪ੍ਰਧਾਨ ਨੇ ਕੁਸ਼ਤੀ ਅਖਾੜਾ ਚੀਮਾ ਦੇ। ਵੱਡਾ ਪਿਆਰ ਹੈ ਬਾਈ।